ਵੱਖ-ਵੱਖ ਸਮਾਗਮਾਂ ਦੇ ਵਿੱਚ ਪਹੁੰਚੇ ਹੋ, ਅੱਜ ਧੀਆਂ ਦਾ ਤਿਉਹਾਰ ਵੀ ਮਨਾਇਆ ਜਾ ਰਿਹਾ ਲੋਹੜੀ ਦਾ।
ਦੇਖੋ, ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਜੀ। ਸਾਡੇ ਜਿਹਨੂੰ ਕੈਂਪ ਕਲੋਨੀ ਕਹਿੰਦੇ ਆ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੈ। ਔਰ ਸਿਮਰਨਜੀਤ ਗਾਂਧੀ ਜੀ ਨੇ, ਇਹਨਾਂ ਦੀ ਮੁਹੱਲਾ ਸੁਧਾਰ ਕਮੇਟੀ ਨੇ, ਦੇਖੋ ਸਾਰਾ ਮੁਹੱਲਾ ਇਕੱਠਾ ਹੋਇਆ, ਬਹੁਤ ਅੱਛਾ ਮਾਹੌਲ ਹੈ। ਮੈਂ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਖਾਸ ਕਰਕੇ ਜਿਹੜੀਆਂ ਧੀਆਂ ਹੈਗੀਆਂ, ਸਾਰੇ ਮਾਂ ਬਾਪ ਨੂੰ ਕਹਿੰਦਾ ਵੀ ਇਹਨਾਂ ਨੂੰ ਆਪਾਂ ਪੜ੍ਹਨ ਦਾ, ਖੇਡਣ ਦਾ ਮੌਕਾ ਦੇਈਏ। ਧੀ ਤੁਹਾਡਾ ਕਦੇ ਵੀ ਜਿਹੜੇ ਹੈਗੀ ਆ ਨਾ ਬਾਪ ਦੀ ਪਗੜੀ ਨੂੰ ਕਦੇ ਵੀ ਮਤਲਬ ਦਾਗ ਨਹੀਂ ਲੱਗਣ ਦੇਗੀ, ਕਦੇ ਵੀ ਆਪਣੇ ਪਰਿਵਾਰ ਦਾ ਸਿਰ ਨੀਵਾਂ ਨਹੀਂ ਹੋਣ ਦੇਗੀ। ਔਰ ਹਮੇਸ਼ਾ ਜਦੋਂ ਧੀਆਂ ਹੈਗੀਆਂ, ਮਾਂ ਪਿਓ ਦੀ ਸੇਵਾ ਕਰਨ ਵਿੱਚ ਹਮੇਸ਼ਾ ਧੀਆਂ ਅੱਗੇ ਹੋਣਗੀਆਂ, ਪੜ੍ਹਨ ਵਿੱਚ, ਖੇਡਾਂ ਵਿੱਚ ਅੱਗੇ ਆ। ਸੋ ਆਪਾਂ ਸਾਡਾ ਫਰਜ਼ ਬਣਦਾ ਕਿ ਅਸੀਂ ਧੀਆਂ ਨੂੰ ਵੀ ਉਨੀ ਉਸੇ ਤਰ੍ਹਾਂ ਇਹਨਾਂ ਦੀ ਲੋਹੜੀ ਮਨਾਈਏ ਜਿਸ ਤਰ੍ਹਾਂ ਪੁੱਤਾਂ ਦੀ ਮਨਾਉਂਦੇ ਹਾਂ, ਔਰ ਇਹਨਾਂ ਨੂੰ ਉਸੇ ਤਰ੍ਹਾਂ ਜਿਹੜਾ ਹੈਗਾ ਉਹ ਖੁਰਾਕ, ਵਧਣ ਫੁੱਲਣ ਦਾ, ਪੜ੍ਹਨ ਦਾ ਮੌਕਾ ਦੇਈਏ। ਔਰ ਹਮੇਸ਼ਾ ਇਹਨਾਂ ਨੇ ਜਿਹੜੀਆਂ ਜਦੋਂ ਵੀ ਆਪਾਂ ਧੀਆਂ ਨੂੰ ਮੌਕਾ ਦਿੱਤਾ, ਇਹਨਾਂ ਨੇ ਪਰਿਵਾਰ ਦਾ, ਆਪਣੇ ਸੂਬੇ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਜੇ ਧੀ ਤੰਦਰੁਸਤ ਹੋਏਗੀ, ਜੇ ਧੀ ਖੁਸ਼ਹਾਲ ਹੋਏਗੀ ਤਾਂ ਪੰਜਾਬ ਖੁਸ਼ਹਾਲ ਹੋਏਗਾ, ਤਾਂ ਹੀ ਦੇਸ਼ ਖੁਸ਼ਹਾਲ ਹੋਏਗਾ।
ਮੰਤਰੀ ਸਾਹਿਬ, ਧੀ ਦੀ ਗੱਲ ਕੀਤੀ ਹੈ, ਆਤਿਸ਼ੀ ਨੂੰ ਵੀ ਬਦਨਾਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਹੁਤ ਮਾੜੀ ਗੱਲ ਹੈ। ਦੇਖੋ ਜੀ, ਤੁਸੀਂ ਗੁਰੂਆਂ ਦੇ ਨਾਂ 'ਤੇ ਰਾਜਨੀਤੀ, ਔਰ ਜਿਹੜੇ ਤੁਹਾਡੇ ਇਹਨਾਂ ਦੇ ਮੰਤਰੀ ਆ ਕਪਿਲ ਮਿਸ਼ਰਾ ਜੀ, ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਬਹੁਤ ਘਟੀਆ ਗੱਲ ਕਰ ਰਹੇ ਆ, ਨਹੀਂ ਕਰਨੀ ਚਾਹੀਦੀ ਇਹਨਾਂ ਨੂੰ। ਮਤਲਬ ਇਹ ਇਨਸਾਨੀਅਤ ਤੋਂ ਗਿਰੀਆਂ ਹੋਈਆਂ ਗੱਲਾਂ ਕਰਦੇ ਆ। ਇਹਨਾਂ ਨੂੰ ਲੋਕ ਵੀ ਮਾਫ ਨਹੀਂ ਕਰਨਗੇ, ਇਹਨਾਂ ਨੂੰ ਵੜਨ ਨਹੀਂ ਦੇਣਗੇ ਆਪਣੇ ਮੁਹੱਲਿਆਂ ਦੇ ਵਿੱਚ, ਔਰ ਇਹਨਾਂ ਨੂੰ ਰੱਬ ਵੀ ਮਾਫ ਨਹੀਂ ਕਰੇਗਾ।
ਡਾਕਟਰ ਸਾਹਿਬ, ਅਹ ਠੰਡ ਬੜੀ ਜ਼ਿਆਦਾ ਪੈ ਰਹੀ ਹੈ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਲੋਕਾਂ ਨੂੰ?
ਦੇਖੋ, ਠੰਡ ਦਾ ਤਾਂ ਮੌਸਮ ਹੈ, ਹੁਣ ਇਸ ਵਾਰੀ ਠੰਡ ਬਹੁਤ ਜ਼ਿਆਦਾ ਨਹੀਂ ਪਈ, ਠੀਕ ਪਈ ਹੈ। ਠੰਡ ਤੋਂ ਮੈਂ ਲੋਕਾਂ ਨੂੰ ਕਹੂੰਗਾ, ਜਿਹੜੇ ਬਜ਼ੁਰਗ ਹੈ ਖਾਸ ਕਰਕੇ, ਜਾਂ ਜਿਹਨਾਂ ਨੂੰ ਕੋਈ ਬਿਮਾਰੀ ਹੈ ਦਮੇ ਦੀ, ਦੂਜੀ ਆ, ਉਹਨਾਂ ਨੂੰ ਠੰਡ ਤੋਂ ਬਚਾਅ ਰੱਖਣਾ ਚਾਹੀਦਾ। ਆਪਣੇ ਆਪ ਨੂੰ ਕਵਰ ਕਰਕੇ ਰੱਖੋ ਔਰ ਸਰਦੀ ਤੋਂ ਬਚਾਅ ਰੱਖਣਾ ਚਾਹੀਦਾ।
ਡਾਕਟਰ ਸਾਹਿਬ, ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਕਿਵੇਂ ਦੇਖਦੇ ਹੋ ਕਿ ਜਿਵੇਂ ਪਿਛਲੇ ਟਾਈਮ ਦੇ ਵਿੱਚ ਕੁੜੀਆਂ ਨੂੰ ਅੱਗੇ ਨਹੀਂ ਆਇਆ ਜਾਂਦਾ ਸੀ, ਅੱਜ ਦੇ ਟਾਈਮ 'ਚ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਅੱਗੇ ਇਸ 'ਚ ਵਾਧਾ ਹੋਵੇ?
ਮੈਨੂੰ ਬਹੁਤ ਅੱਛਾ ਲੱਗਦਾ। ਹਾਂ ਹਾਂ ਦੇਖੋ, ਮੈਂ ਇਹ ਕਹਿੰਦਾ ਵੀ ਧੀਆਂ ਨੂੰ ਇੱਕ ਤਾਂ ਖੁਰਾਕ ਪੂਰੀ ਦਿਓ। ਸਾਡੀਆਂ ਔਰਤਾਂ ਵਿੱਚ ਅਜੇ ਵੀ ਖੂਨ ਦੀ ਕਮੀ ਆ, ਬੱਚਿਆਂ 'ਚ ਖੂਨ ਦੀ ਕਮੀ ਆ। ਸਾਡੀਆਂ ਔਰਤਾਂ ਅਤੇ ਬੱਚੇ ਸਾਡਾ ਭਵਿੱਖ ਹੈ ਇਹ, ਅਤੇ ਜੇ ਔਰਤਾਂ ਸਾਡੀਆਂ ਤੰਦਰੁਸਤ ਹੋਣਗੀਆਂ, ਸਾਡੀਆਂ ਧੀਆਂ ਤੰਦਰੁਸਤ ਹੋਣਗੀਆਂ, ਅਤੇ ਉਹਦੇ ਨਾਲ ਜਿਹੜਾ ਜਿਹੜਾ ਸਮਾਜ ਆ ਸਾਰਾ ਫਿਰ ਉਹ ਤੰਦਰੁਸਤ ਹੋਏਗਾ। ਉਹਦੇ ਨਾਲ ਮਤਲਬ ਪੰਜਾਬ ਵੀ ਤਰੱਕੀ ਕਰੇਗਾ, ਦੇਸ਼ ਵੀ ਤਰੱਕੀ ਕਰੇਗਾ। ਧੀਆਂ ਦੀ ਤਰੱਕੀ ਦੇ ਵਿੱਚ ਵੀ ਪਰਿਵਾਰ ਦੀ ਤਰੱਕੀ ਆ, ਉਹਦੇ ਵਿੱਚ ਦੇਸ਼ ਦੀ।
ਡਾਕਟਰ ਸਾਹਿਬ, ਸਿਮਰ ਗਾਂਧੀ ਦੀ ਸੋਚ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੋ ਇਹਨਾਂ ਬਾਰੇ?
ਡਾਕਟਰ ਸਾਹਿਬ ਅਹ,
ਮੈਂ ਮੈਂ ਉਹਦੀ ਸ਼ਲਾਘਾ ਕਰਦਾ ਜੀ, ਬਹੁਤ ਹੋਣਹਾਰ ਬੱਚਾ ਹੈ ਉਹ, ਬਹੁਤ ਅੱਛਾ ਉਪਰਾਲਾ ਉਹਦਾ। ਇਸ ਤੋਂ ਸਿਵਾਏ ਅੱਗੇ ਵੀ ਅਸੀਂ ਮਿਲ ਕੇ ਕੰਮ ਕਰਾਂਗੇ, ਧੀਆਂ ਨੂੰ ਪੜ੍ਹਨ ਵਿੱਚ, ਉਹਨਾਂ ਨੂੰ ਕੋਈ ਕੰਮ ਸਿਖਾਉਣ ਵਿੱਚ, ਨੌਕਰੀਆਂ ਦਿਵਾਉਣ ਵਿੱਚ, ਔਰ ਉਹਨਾਂ ਦੀ ਸ਼ਾਦੀ ਤੱਕ ਅਸੀਂ ਉਹਨਾਂ ਨੂੰ ਆਪਣੀਆਂ ਧੀਆਂ ਦੇ ਨਾਲ ਖੜਾਂਗੇ, ਔਰ ਸਾਡੀਆਂ ਧੀਆਂ ਹਮੇਸ਼ਾ ਦੁੱਖ ਸੁੱਖ ਸਾਡੇ ਨਾਲ ਖੜ੍ਹਨਗੀਆਂ।
ਧੰਨਵਾਦ
ਡਾਕਟਰ ਸਾਹਿਬ, ਅਹ, ਮੈਂ ਵਿਕਰਮਜੀਤ ਮਜੀਠੀਆ ਨੂੰ ਧਮਕੀ ਮਿਲੀ ਹੈ ਬੱਬਰ ਖਾਲਸਾ ਵੱਲੋਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹਦੇ 'ਚ ਉਹ ਤੇ ਮਤਲਬ ਸੇਫ ਹੈਗਾ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਧਮਕੀਆਂ ਤਾਂ ਬਹੁਤ ਬੰਦੇ ਜਿਹੜੇ ਦੇਣ ਵਾਲੇ ਬੈਠੇ ਆ। ਇਸ ਵੇਲੇ ਜਿਹੜੇ ਜਿੰਨੇ ਵੀ ਗੈਂਗਸਟਰ ਆ, ਦੂਜੇ ਆ, ਕਿਉਂਕਿ ਇਸ ਵੇਲੇ ਚੱਲ ਰਹੀ ਆ, ਆਪਾਂ ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਉਹ ਸਾਰੇ ਇੱਕ ਡੈਸਪਰੇਟ ਅਟੈਂਪਟ ਹੈ। ਜਦੋਂ ਕਹਿੰਦੇ ਹੁੰਦੇ ਦੀਵਾ ਬੁਝਣ ਲੱਗਦਾ ਨਾ ਜੀ, ਉਹ ਫਿਰ ਥੋੜ੍ਹਾ ਜਿਹਾ ਭੁਚੱਕਾ ਮਾਰਦਾ। ਇਹ ਬਹੁਤ ਜਲਦੀ ਇਹਨਾਂ ਦਾ ਸਫਾਇਆ ਕਰਤਾ ਜਾਊਗਾ ਜੀ, ਕੋਈ ਗੁੰਡਾਗਰਦੀ ਨਹੀਂ ਚੱਲੇਗੀ ਜੀ। ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਜਿਹੜਾ ਰਹਿਣਾ ਸ਼ਰਾਫਤ ਨਾਲ ਰਹੋ, ਆਪਣਾ ਕੰਮ ਕਰੋ, ਦਸਾਂ ਨੌਂ ਦੀ ਕਿਰਤ ਕਰੋ ਔਰ ਨਾਮ ਜਪੋ ਔਰ ਵੰਡ ਕੇ ਜਿਹੜਾ ਛਕੋ ਲੋਕਾਂ ਦੇ ਨਾਲ। ਇਹ ਬਾਬੇ ਨਾਨਕ ਦਾ ਅਸੂਲ ਚੱਲੇਗਾ ਇੱਥੇ, ਗੁੰਡਾਗਰਦੀ ਨਹੀਂ ਚੱਲੇਗੀ।
ਜੀ। Thank you, thank you.